ਅਕਾਲੀ ਦਲ ਦੇ 1 ਦੇ 2 ਤੇ 2 ਦੇ 3 3 ਦੇ 4 ਕੋ 8 ਤੇ 7 ਅਕਾਲੀ ਦਲ ਤੇ ਆਨੇ ਤਰਨਤਾਰ ਦੀ ਇਲਕ ਚ ਪੰਜ ਅਕਾਲੀ ਦਲਾਂ ਨੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਰੰਦਾਵਾ ਸਾਹਿਬ ਪੰਜ ਤੇ ਚਾਰਾਂ ਨੇ ਅਜੇ ਤਰਨੇ ਇੱਕ ਅਕਾਲੀ ਦਲ ਨਵੇਂ ਸਿਆਚੋ ਤੇ ਮੈਂ ਤੇ ਸਾਬੀ ਨੂੰ ਮੁਬਾਰਕ ਦੇਣਾ ਚਾਹਨਾ ਮੈਂ ਸਮਝਣਾ ਇਹ ਤੇ ਅਕਲਮੰਦੀ ਬੜਾ ਇਹ ਜਿਹੜਾ ਅਖੀਰਲਾ ਜਹਾਜ਼ ਸਵਾਰੀਆਂ ਨੂੰ ਲੈ ਕੇ ਉੱਡਣ ਲੱਗਾ ਸੀ ਇੱਕ ਹੀਲੀ ਸਵਾਰੀ ਜੋ ਜੱਜ ਚੱਨੂ ਇਹ ਬਚ ਕੇ ਨਿਕਲ ਗਿਆ ਨਹੀਂ ਤੇ ਜੋ ਤੁਹਾਡੀ ਬਾਕੀ ਸਵਾਰੀਆਂ ਨਾ ਪਹਿਲੇ ਕਿਤੇ ਹੋਰ ਸਿਆ ਇਹੀ ਹੋਣਾ ਬਾਕੀ ਨਾ ਕੁਝ ਨਹੀਂ ਹੋਣਾ ਵਿਚਾਰਿਆਂ ਨੂੰ ਕਿ ਲੱਪਣ ਹਰਪ੍ਰੀਤ ਸਿੰਘ ਉਹਨਾਂ ਨੂੰ ਚੀਫ ਜਸਟਿਸ ਬਣਾਇਆ ਸੀ ਕਚਹਿਰੀ ਦਾ ਕਿ ਤੁਸੀਂ ਫੈਸਲਾ ਕਰੋ ਫੈਸਲਾ ਇਹ ਕਰ ਦਿੱਤਾ ਕਿ ਮੈਂ ਹੀ ਪ੍ਰਧਾਨ ਬਣਾਗਾ ਜਿਹਨੂੰ ਉਹਨਾਂ ਨੇ ਪੰਥ ਚੋਂ ਛੇਕਿਆ ਉਸੇ ਪਾਰਟੀ ਦੂਜੀ ਪਾਰਟੀ ਦਾ ਆ ਪ੍ਰਧਾਨ ਬਣ ਗਿਆ ਤਾਂ ਜੋ ਰੰਦਾਬਾ ਸਾਹਨੇ ਕੱਲ ਕਹੀ ਹੈ ਬਿਲਕੁਲ ਸੱਚੀ ਭਾਜਪੀ ਬਰਜ਼ੋਰ ਕੋਸ਼ਿਸ਼ ਕਰੇਗੀ ਮੇਰੇ ਵੀਰੋ ਵੋਟਾਂ ਦੀ ਚੋਰੀ ਕੋ ਤੇ ਹਿਰਿਆ ਫੇਰੀ ਤੋਂ ਲਾਵਾ ਇਹਨਾਂ ਕੋਲ ਸਿੱਧੇ ਤੌਰ ਕਿਉਂਕਿ ਭਾਜਪੀ ਜੜੀ ਕੱਟ ਗਿਣਤੀਆਂ ਦੇ ਖਿਲਾਫ ਪਿਛਲੇ ਕਈ ਇਲੈਕਸ਼ਨਾਂ ਤੋਂ ਤੁਸੀਂ ਲਗਾਤਾਰ ਵੇਖਿਆ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਵੀ ਫੈਸਲਾ ਪੰਜਾਬ ਦਾ ਦਿੱਤਾ ਬੀਜੇਪੀ ਨੇ ਸਾਰਨ ਪਹਿਲੇ ਤੁਹਾਨੂੰ ਪਤਾ ਪੰਜਾਬੀਆਂ ਦੀ ਪਛਾਣ ਸੀ ਜੈ ਜਵਾਨ ਤੇ ਜੈ ਕਿਸਾਨ ਪਹਿਲੇ ਤੇ ਆਰਪੀ ਦੀ ਭਰਤੀ ਮਿਲਟਰੀ ਦੀ ਤੁਹਾਨੂੰ ਪਤਾ ਆਪਣੇ ਸਾਰੇ ਪਿੰਡਾਂ ਚ ਰਾਜਾ ਜੀ ਇਹ ਸਾਰਾ ਏਰੀਆ ਉਹ ਸ਼ਾਦਪੁਰ ਗੁਰਦਾਸਪੁਰ ਤੋਂ ਆ ਜਿੱਥੇ ਮੈਕਸਿਮਮ ਭਰਤੀ ਇੰਡੀਅਨ ਆਰਮੀ ਦੇ ਵਿੱਚ 에ਅਰ ਫੋਰਸ ਤੇ ਨੀਵੀਂ ਚ ਹੁੰਦੀ ਸਾਡੇ ਨੌਜਵਾਨ ਮਜਬੂਰ ਕਰਦੇ ਤੇ ਬਾਹਰਲੇ ਦੇਸ਼ਾਂ ਜਾਣ ਵਾਸਤੇ ਉੱਤੇ ਮੈਂ ਮੁਬਾਰਕ ਦੇਣਾ ਚ ਆਇਆ ਹਾਂ ਇਸ ਤੁਹਾਡੇ ਮੁਕੇਰੀਆਂ ਚ ਮੈਨੂੰ ਅੱਜ ਨੌਜਵਾਨ ਲੱਭੇ ਨਹੀਂ ਸਾਡੇ ਤੇ ਮੁੱਕ ਹੀ ਗਏ ਨੇ ਜਾਂ ਨਿਆਣੇ ਰਹਿ ਗਏ ਜਾਂ ਬਜ਼ੁਰਗ ਰਹਿ ਗਏ ਨੌਜਵਾਨ ਤੇ ਪੰਡਾ ਚ ਆਈ ਕੋਈ ਸਾਨੂੰ ਇਹੋ ਜੀ ਸਰਕਾਰ ਲੈ ਕੇ ਆਣੀ ਪੈਗੀ ਮੇਰੇ ਵੀਰੋ ਜਿਹੜੇ ਸਭਨੋਂ ਪਹਿਲੂ ਪੰਜਾਬੀਆਂ ਦੀ ਜ਼ਿੰਦਗੀ ਸੁਰੱਖਿਤ ਕਰੇ ਪਹਿਲੀ ਗੱਲ ਫੰਡਮੈਂਟਲ ਰਾਈਟ ਜ਼ਿੰਦਗੀ ਤੇ ਮਾਲ-ਪੌਦਾ ਸੁਰੱਖਿਤ ਕਰੇ ਰੋਜ਼ ਕੱਲੇ ਕਹਿੰਦੇ ਸਵੇਈ ਦਾ ਸਾਡਾ ਨੌਜਵਾਨ ਬੱਚਾ ਮੁਹਾਲੀ ਦਾ ਰਹਿਣ ਵਾਲਾ ਉਹ ਮੇਰੇ ਕੋ ਆਇਆ ਕਿ ਸਰ ਅਸੀਂ ਬਹੁਤੇ ਵੱਡੇ ਕਿਸਾਨ ਤੇ ਨਹੀਂ ਸਾਡੀ ਇੱਕੋ ਗਲਤੀ ਹੈ ਕਿ ਮੇਰਾ ਪਿੰਡ ਸਾਡਾ ਪਿੰਡ ਜਿਹੜਾ ਉਹ ਮੋਹਾਲੀ ਸ਼ਹਿਰ ਦੇ ਵਿੱਚ ਹੁਣ ਪੈ ਗਿਆ ਕੋ 12 ਕਿੱਲੇ ਸਾਡੇ ਕੋ ਪੈਲੀ ਹੈ ਪੈਲੀ ਮਹਿੰਗੀ ਹੈ ਕੋ ਗੋਵਿੰਦਗੜ੍ਹ ਦਾ ਗੈਂਗਸਟਰ ਉਹਦੇ ਨਾਂ ਦੀ ਫਰੋਤੀ ਦਾ ਟੈਲੀਫੋਨ ਆਇਆ ਕਿ 2 ਕਰੋੜ ਰੁਪਇਆ ਰੱਖਦਾ ਨਹੀਂ ਤੇ ਤੈਨੂੰ ਮਾਰ ਦੇ ਆ ਹੁਣੇ ਪਾੜਾ ਸਾਹਿਬ ਨੇ ਵੀ ਜ਼ਿਕਰ ਕੀਤਾ ਰੰਦਾਵਾ ਸਾਹਿਬ ਦੇ ਏਰੀਆ ਚੋਂ ਦੋ ਤਿੰਨ ਦਿਨ ਪਹਿਲੇ ਹੀ ਇਕ ਆਰਤੀ ਸੀ ਉਹ ਬਚਾਰੇ ਨੂੰ ਗੋਲੀਆਂ ਦੇ ਸ਼ਿਕਾਰ ਕਰਦੇ ਤੁਸੀਂ ਬਹੁਤ ਚੰਗੀ ਤਰ੍ਹਾਂ ਵੇਖੋ ਇਹ ਸਾਰਾ ਏਰੀਆ ਵਡਿੰਗ ਸਾਹਿਬ ਇਹਨਾਂ ਨੇ ਕਾਲੇ ਹਨੇਰੀਆਂ ਬੋਲੀਆਂ ਹਨੇਰੀਆਂ ਰਾਤਾ 15 ਸਾਲ ਪੰਜਾਬ 'ਚ ਵੇਖੀਆਂ ਉਦੋਂ ਵੀ ਲਾਤੇ ਸੀ ਨਾ ਤੇ ਧਰਮ ਦਾ ਇਸਤੇਮਾਲ ਕਰਦੇ ਸੀ ਪਰ ਕੋਈ ਬੰਦਾ ਪਿੰਡਾਂ 'ਚ ਇਸ਼ਾਰਾ 'ਚ ਰਹਿ ਨਹੀਂ ਸੀ ਦਿੱਤਾ ਜਿਹਨਾਂ ਕੋ ਫਰੋਤੀਆਂ ਨਹੀਂ ਸੀ ਮੰਗੀਆਂ ਪੰਜਾਬ ਦੇ ਵਿੱਚ ਸ਼ਾਂਤੀ ਵੀ ਕਾਂਗਰਸ ਨੇ ਮਹੱਲ ਕੀਤੀ ਕਿਦੇ ਤੇ ਭੰਗੜੇ ਵੀ ਸਾਡੀ ਪਾਰਟੀ ਨਹੀਂ ਕੁਰਬਾਨੀਆਂ ਦੇਖ ਆ ਬੈਠੇ ਨੇ ਸਾਡੀ ਪੈਣ ਇੰਨੂ ਬੱਲ ਡਾਕਟਰ ਕੇਵਲ 크੍ਰਿਸ਼ਨ ਜੀ ਅਸੀਂ ਜ਼ਿੰਦਾ ਸ਼ਹੀਦ ਕਹਿੰਦੇ ਹਾਂ ਹਮੇਸ਼ਾ ਦ੍ਰਿੜਤਾ ਦੇ ਨਾਲ ਅਤਵਾਦ ਦੇ ਖਿਲਾਫ ਲੜਾਈ ਲੜੀ ਸਾਡੇ ਸਾਰੇ ਪਰਵਾਨਾਂ ਨੇ ਲੜ ਗੋਲੀਆਂ ਖਾਧੀਆਂ ਕਈ ਬੰਦੇ ਨਾਲ ਸ਼ਹੀਦ ਹੋਏ ਕੁਝ ਫੱਟੜ ਹੋਏ ਉਹ ਸਾਰੇ ਇੱਥੇ ਬੈਠੇ ਪੰਜਾਬ ਦੇ ਵਿੱਚ ਵੀ ਇੱਕ ਵਾਰ ਫੇਰ ਇਹ ਗੈਂਗਸਟਰਜ਼ ਨੂੰ ਖਤਮ ਕਰਨਾ ਪਏਗਾ ਤੇ ਜੇ ਗੈਂਗਸਟਰਜ਼ ਨੂੰ ਖਤਮ ਕਰਨਾ ਮੇਰੇ ਵੀਰੋ ਕਾਂਗਰਸ ਤੋਂ ਇਲਾਵਾ ਹੋਰ ਕੋਈ ਲੀਡਰਸ਼ਿਪ ਐਹੋ ਜੀ ਨਹੀਂ ਜਿਹਦੇ ਵਿੱਚ ਤਜਰਬਾ ਹੋਇਆ ਨਵੇਂ ਆਪਾਂ ਚੁਣੇ ਨੇ ਆ ਤੁਸੀਂ ਵੇਖ ਹੀ ਲਿਆ ਅੱਜ ਹਾਲਾਤ ਪੰਜਾਬ ਦੇ ਕੀ ਓ ਜ਼ਿਆਦਾ ਇਹ ਸਰਕਾਰ ਤੇ ਨਾ ਬੋਲਦੇ ਹੋਏ ਮੈਂ ਤੁਹਾਨੂੰ ਇੰਨੀ ਬੇਨਤੀ ਕਰਨੀ ਹੈ ਇਕੱਠੇ ਹੋ ਕੇ ਸਾਰੇ ਚੱਲੀਏ ਪਾਰਟੀ ਡਿਸਾਈਡ ਕਰੇਗੀ ਆਂਦੇ ਟਾਈਮ ਦੇ ਵਿੱਚ ਕਿਹੜੇ ਕਿਹੜੇ ਹਲਕੇ ਚ ਕਿਹੜੇ ਖੜਾ ਨੁਮਾਇੰਦਗਾ ਪਰਿਵਾਰ ਦੇ ਜੀਆਂ ਵਰਗਾ ਆਪਾਂ ਨੂੰ ਇਕੱਠੇ ਹੋ ਕੇ ਅੱਜ ਚੱਲਣ ਦੀ ਲੋੜ ਹੈ ਸੋ ਮੈਂ ਸਮੂਚੀ ਹੁਸ਼ਿਆਰਪੁਰ ਦੀ ਲੀਡਰਸ਼ਿਪ ਨੂੰ ਇਹ ਮੁਬਾਰਕੀ ਦੇਣਾ ਤੇ ਮੇਰੀ ਪੂਰ ਜ਼ੋਰ ਅਪੀਲ ਸਭੀ ਜੀ ਨੇ ਵੀ ਹੋਏ இந்து ਬਾਲਾ ਜੀ ਤੁਹਾਡੀ ਵੱਡੀ ਭੈਣ ਨੇ ਆਪਣੇ ਕਾਰਡਰਲ ਦੇ ਵਿੱਚ ਬਿਲਕੁਲ ਮੁਠੀ ਬੰਦ ਰਹੇਗੀ ਤੇ ਤਾਕਤ ਨਾਲ ਇਕੱਠੇ ਹੋ ਕੇ ਆਪਾਂ ਚਲੀਏ ਬਾਕੀ ਚੀਜ਼ਾਂ ਪਾਰਟੀ ਤੱਕ ਛੱਡੀ ਬਹੁਤ ਬਹੁਤ ਸਾਰੇ ਹਲਕੇ ਮੈਂ ਮਸ਼ਹੂਰ ਹਾਂ ਤੁਸੀਂ ਸਵੇਰ ਦੇ 10 ਵਜੇ ਦੇ ਇੱਥੇ ਬੈਠੇ ਹੋ ਪ੍ਰਧਾਨ ਜੀ ਨੇ ਵੀ ਆਪਣੀ ਗੱਲ ਤੁਹਾਡੇ ਸਾਹਮਣੇ ਰੱਖਣੀ ਹੈ ਅਸੀਂ ਤਾਂ ਬਹੁਤ ਵਾਰ ਇੱਕ ਦੂਜੇ ਨੂੰ ਪਹਿਲੇ ਵੀ ਮਿਲਦੇ ਆਏ ਹਾਂ ਹੁਣ ਵੀ ਮਿਲਦੇ ਰਵਾਂਗੇ ਅਕਾਲੀ ਦਲ ਦੇ ਇੱਕ ਦੇ ਦੋ ਤੇ ਦੋ ਦੇ ਤਿੰਨ ਤਿੰਨ ਦੇ ਚਾਰ ਉਹ ਅਖਤਿਆ ਸੱਤਾ ਕਾਲੀ ਦਲ ਤੇ ਆਨੇ ਤਰਨਤਾਰ ਦੀ ਇਲੈਕਸ਼ਨ ਚ ਪੰਜ ਅਕਾਲੀ ਦਲ ਨੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਰੰਦਾਵਾ ਸਾਹਿਬ ਪੰਜ ਤੇ ਚਾਰਾਂ ਨੇ ਅਜੇ ਤਰਨੇ ਇੱਕ ਅਕਾਲੀ ਦਲ ਨਵੇਂ ਸਿਆਚੋ ਤੇ ਮੈਂ ਤੇ ਸਾਬੀ ਨੂੰ ਮੁਬਾਰਕ ਦੇਣਾ ਚਾਹਣਾ ਮੈਂ ਸਮਝਣਾ ਇਹਦੇ ਅਕਲਮੰਦੀ ਬੜਾ ਇਹ ਜਿਹੜਾ ਅਖੀਰਲਾ ਜਹਾਜ਼ ਸਵਾਰੀਆਂ ਨੂੰ ਲੈ ਕੇ ਉੱਡਣ ਲੱਗਾ ਸੀ ਇਹ ਅਖੀਰਲੀ ਸਵਾਰੀ ਜਿਹੋ ਜਹਾਜ਼ ਚੱਨੂ ਇਹ ਬਚ ਕੇ ਨਿਕਲ ਗਿਆ ਨੇਤੇ ਜੋ ਤੁਹਾਡੀ ਬਾਕੀ ਸਵਾਰੀਆਂ ਨਾ ਪਹਿਲੇ ਕਿਤੇ ਹੋਰ ਥਿਆ ਇਹੀ ਹੋਣਾ ਬਾਕੀ ਨਾ ਕੁਝ ਨਹੀਂ ਹੋਣਾ ਵਿਚਾਰਿਆਂ ਨੂੰ ਕੀ ਲੱਪਣ ਹਰਪ੍ਰੀਤ ਸਿੰਘ ਉਹਨਾਂ ਨੂੰ ਚੀਫ ਜਸਟਿਸ ਬਣਾਇਆ ਸੀ ਕਚਹਿਰੀ ਦਾ ਕਿ ਤੁਸੀਂ ਫੈਸਲਾ ਕਰੋ ਫੈਸਲਾ ਇਹ ਕਰ ਦਿੱਤਾ ਕਿ ਮੈਂ ਹੀ ਪ੍ਰਧਾਨ ਬਣਾਂਗਾ ਜਿਹਨੂੰ ਉਹਨਾਂ ਨੇ ਪੰਥ ਚੋਂ ਛੇਕਿਆ ਉਸੇ ਪਾਰਟੀ ਦੂਜੀ ਪਾਰਟੀ ਦਾ ਪ੍ਰਧਾਨ ਬਣ ਗਿਆ ਤਾਂ ਜੋਰੰਦਾਵਾ ਸਾਹਨੇ ਕੱਲ ਕਹੀ ਇਹ ਬਿਲਕੁਲ ਸੱਚੀ ਬੀਜੇਪੀ ਪਰ ਜ਼ੋਰ ਕੋਸ਼ਿਸ਼ ਕਰੇਗੀ ਮੇਰੇ ਵੀਰੋ ਵੋਟਾਂ ਦੀ ਚੋਰੀ ਤੋਂ ਤੇ ਹਿਰਿਆ ਫੇਰੀ ਤੋਂ ਲਾਵਾ ਇਹਨਾਂ ਕੋਲ ਸਿੱਧੇ ਤੌਰ ਕਿਉਂਕਿ ਬੀਜੇਪੀ ਜਿਹੜੀ ਕੱਟ ਗਿਣਤੀਆਂ ਦੇ ਖਿਲਾਫ ਪਿਛਲੇ ਕਈ ਇਲੈਕਸ਼ਨਾਂ ਤੋਂ ਤੁਸੀਂ ਲਗਾਤਾਰ ਵੇਖਿਆ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਹੀ ਫੈਸਲਾ ਪੰਜਾਬ ਦਾ ਦਿੱਤਾ ਬੀਜਪੀ ਨੇ ਸਾਰਨ ਪਹਿਲੇ ਤੁਹਾਨੂੰ ਪਤਾ ਪੰਜਾਬੀਆਂ ਦੀ ਪਛਾਣ ਸੀ ਜੈ ਜਵਾਨ ਤੇ ਜੈ ਕਿਸਾਨ ਪਹਿਲੇ ਤੇ ਆਰਪੀ ਦੀ ਭਰਤੀ ਮਿਲਟਰੀ ਦੀ ਤੁਹਾਨੂੰ ਪਤਾ ਆਪਣੇ ਸਾਰੇ ਪਿੰਡਾਂ ਚ ਰਾਜਾ ਜੀ ਇਹ ਸਾਰਾ ਏਰੀਆ ਹਸ਼ਾਲਪੁਰ ਗੁਰਦਾਸਪੁਰ ਤੋਂ ਹੈ ਜਿੱਥੇ ਮੈਕਸਿਮਮ ਭਰਤੀ ਇੰਡੀਅਨ ਆਰਮੀ ਦੇ ਵਿੱਚ 에어ਫੋਰਸ ਤੇ ਨੀਵੀਂ ਚ ਹੁੰਦੀ ਸਾਡੇ ਨੌਜਵਾਨ ਮਜਬੂਰ ਕਰਦੇ ਤੇ ਬਾਹਰਲੇ ਦੇਸ਼ਾਂ ਜਾਣਗੇ ਉਹ ਤੇ ਮੈਂ ਮੁਬਾਰਕ ਦੇਣਾ ਚ ਆਇਆ ਹਾਂ ਇਸ ਤੁਹਾਡੇ ਮੁਕੇਰੀਆਂ ਚ ਮੈਨੂੰ ਅੱਜ ਨੌਜਵਾਨ ਲੱਭੇ ਨੇ ਸਾਡੇ ਤੇ ਮੁੱਕ ਹੀ ਗਏ ਨੇ ਜਾਂ ਨਿਆਣੇ ਰਹਿ ਗਏ ਜਾਂ ਬਜ਼ੁਰਗ ਰਹਿ ਗਏ ਨੌਜਵਾਨ ਤੇ ਪਿੰਡਾਂ ਚ ਆਈ ਕੋਈ ਸਾਨੂੰ ਇਹੋ ਜੀ ਸਰਕਾਰ ਲੈ ਕੇ ਆਣੀ ਪੈਗੀ ਮੇਰੇ ਵੀਰੋ ਜਿਹੜੇ ਸਾਰੋਂ ਨੂੰ ਪਹਿਲੂ ਪੰਜਾਬੀਆਂ ਦੀ ਜ਼ਿੰਦਗੀ ਸੁਰੱਖਿਤ ਕਰੇ ਪਹਿਲੀ ਗੱਲ ਫੰਡਮੈਂਟਲ ਰਾਈਟ ਜ਼ਿੰਦਗੀ ਤੇ maal ਪੌਦਾ ਸੁਰੱਖਿਤ ਕਰੇ ਰੋਜ਼ ਕੱਲੇ ਕਹਿੰਦੇ ਸੁਵੇਈ ਦਾ ਸਾਡਾ ਨੌਜਵਾਨ ਬੱਚਾ ਮੁਹਾਲੀ ਦਾ ਰਹਿਣ ਵਾਲਾ ਉਹ ਮੇਰ ਕੋ ਆਇਆ ਕਿ ਸਰ ਅਸੀਂ ਕੋ ਬਹੁਤੇ ਵੱਡੇ ਕਿਸਾਨ ਤੇ ਨਹੀਂ ਸਾਡੀ ਇੱਕੋ ਗਲਤੀ ਹੈ ਕਿ ਮੇਰਾ ਪਿੰਡ ਸਾਡਾ ਪਿੰਡ ਜਿਹੜਾ ਉਹ ਮਹਾਲੀ ਸ਼ਹਿਰ ਦੇ ਵਿੱਚ ਹੁਣ ਪੈ ਗਿਆ ਕੋ 12 ਕਿੱਲੇ ਸਾਡੇ ਕੋ ਪੈਲੀ ਹੈ ਪੈਲੀ ਮਹਿੰਗੀ ਹੈ ਕੋ ਗੁਵਿੰਦਗੜ ਦਾ ਗੈਂਗਸਟਰ ਉਹਦੇ ਨਾਂ ਦੀ ਫਰੋਤੀ ਦਾ ਟੈਲੀਫੋਨ ਆਇਆ ਕਿ 2 ਕਰੋੜ ਰੁਪਇਆ ਰੱਖ ਜਾ ਨਹੀਂ ਤੇ ਤੈਨੂੰ ਮਾਰ ਦੇ ਆ ਹੁਣੇ ਪਾੜਾ ਸਾਹਿਬ ਨੇ ਵੀ ਜ਼ਿਕਰ ਕੀਤਾ ਰੰਦਾਵਾ ਸਾਹਿਬ ਦੇ ਏਰੀਆ ਚ ਜਿੱਥੋਂ 2-3 ਦਿਨ ਪਹਿਲੇ ਹੀ ਇਕ ਆਰਤੀ ਸੀ ਉਹ ਬਚਾਰੇ ਨੂੰ ਗੋਲੀਆਂ ਦੇ ਸ਼ਿਕਾਰ ਕਰ ਦਿੱਤੇ ਤੁਸੀਂ ਬਹੁਤ ਚੰਗੀ ਤਰ੍ਹਾਂ ਵੇਖੋ ਇਹ ਸਾਰਾ ਏਰੀਆ ਵਡਿੰਗ ਸਾਹਿਬ ਇਹਨਾਂ ਨੇ ਕਾਲੇ ਹਨੇਰੀਆਂ ਬੋਲੀਆਂ ਹਨੇਰੀਆਂ ਰਾਤਾ 15 ਸਾਲ ਪੰਜਾਬ 'ਚ ਵੇਖੀਆਂ ਉਦੋਂ ਵੀ ਲਾਤੇ ਸੀ ਨਾ ਤੇ ਧਰਮ ਦਾ ਇਸਤੇਮਾਲ ਕਰਦੇ ਸੀ ਪਰ ਕੋਈ ਬੰਦਾ ਪਿੰਡਾਂ 'ਚ ਸ਼ਹਿਰਾਂ 'ਚ ਰਹਿਣ ਨਹੀਂ ਸੀ ਦਿੱਤਾ ਜਿੰਨਕੋ ਫਰੋਤੀਆਂ ਨਹੀਂ ਸੀ ਮੰਗੀਆਂ ਪੰਜਾਬ ਦੇ ਵਿੱਚ ਸ਼ਾਂਤੀ ਵੀ ਕਾਂਗਰਸ ਨੇ ਬਹਾਲ ਕੀਤੀ ਕਿੱਧਰ ਤੇ ਭੰਗੜੇ ਵੀ ਸਾਡੀ ਪਾਰਟੀ ਨਹੀਂ ਕੁਰਬਾਨੀਆਂ ਦੇਖ ਆ ਬੈਠੇ ਨੇ ਸਾਡੀ ਪੈਣ ਇੰਦੂ ਬੱਲ ਡਾਕਟਰ ਕੇਵਲ ਕ੍ਰਿਸ਼ਨ ਜੀ ਅਸੀਂ ਜ਼ਿੰਦਾ ਸ਼ਹੀਦ ਕਹਿੰਦੇ ਹਾਂ ਹਮੇਸ਼ਾ ਦ੍ਰਿੜਤਾ ਦੇ ਨਾਲ ਅਤਵਾਦ ਦੇ ਖਿਲਾਫ ਲੜਾਈ ਲੜੀ ਸਾਡੇ ਸਾਰੇ ਪਰਵਾਨਾਂ ਨੇ ਲੜ ਗੋਲੀਆਂ ਖਾਧੀਆਂ ਕਈ ਬੰਦੇ ਨਾਲ ਸ਼ਹੀਦ ਹੋਏ ਕੁਝ ਫੱਟੜ ਹੋਏ ਉਹ ਸਾਰੇ ਇੱਥੇ ਬੈਠੇ ਪੰਜਾਬ ਦੇ ਵਿੱਚ ਵੀ ਇੱਕ ਵਾਰ ਫੇਰ ਇਹ ਗੈਂਗਸਟਰਜ਼ ਨੂੰ ਖਤਮ ਕਰਨਾ ਪਏਗਾ ਤੇ ਜੇ ਗੈਂਗਸਟਰਜ਼ ਨੂੰ ਖਤਮ ਕਰਨਾ ਮੇਰੇ ਵੀਰੋ ਕਾਂਗਰਸ ਤੋਂ ਲਾਵਾ ਹੋਰ ਕੋਈ ਲੀਡਰਸ਼ਿਪ ਹੈ ਹੋ ਜਿਆ ਨਹੀਂ ਜਿਹਦੇ ਵਿੱਚ ਤਜਰਬਾ ਹੋਇਆ ਨਵੇਂ ਆਪਾਂ ਚੁਣੇ ਨੇ ਆ ਤੁਸੀਂ ਵੇਖ ਹੀ ਲਿਆ ਅੱਜ ਹਾਲਾਤ ਪੰਜਾਬ ਦੇ ਕੀ ਓ ਜ਼ਿਆਦਾ ਇਹ ਸਰਕਾਰ ਤੇ ਨਾ ਬੋਲਦੇ ਹੋਏ ਮੈਂ ਤੁਹਾਨੂੰ ਇੰਨੀ ਬੇਨਤੀ ਕਰਨੀ ਹੈ ਇਕੱਠੇ ਹੋ ਕੇ ਸਾਰੇ ਚੱਲੀਏ ਪਾਰਟੀ ਡਿసైడ్ ਕਰੇਗੀ ਆਂਦੇ ਟਾਈਮ ਦੇ ਵਿੱਚ ਕਿਹੜੇ-ਕਿਹੜੇ ਹਲਕੇ 'ਚ ਕਿਹੜੇ ਖੜਾ ਨੁਮਾਇੰਦਾ ਪਰਿਵਾਰ ਦੇ ਜੀਆਂ ਵਰਗਾ ਆਪਾਂ ਨੂੰ ਇਕੱਠੇ ਹੋ ਕੇ ਅੱਜ ਚੱਲਣ ਦੀ ਲੋੜ ਹੈ ਛੋ ਮੈਂ ਸਮੂਚੀ ਹੁਸ਼ਿਆਰਪੁਰ ਦੀ ਲੀਡਰਸ਼ਿਪ ਨੂੰ ਇਹ ਮੁਬਾਰਕੀ ਦੇਣਾ ਤੇ ਮੈਂ ਵੀ ਪੂਜੋਰ ਅਪੀਲ ਸਭੀ ਜੀ ਨੇ ਵੀ ਹੋਏ இந்து ਬਾਲਾ ਜੀ ਤੁਹਾਡੀ ਵੱਡੀ ਭੈਣ ਨੇ ਆਪਣੇ ਕਾਰਡਰ ਦੇ ਵਿੱਚ ਬਿਲਕੁਲ ਮੁਠੀ ਬੰਦ ਰਹੇਗੀ ਤੇ ਤਾਕਤ ਨਾ ਹੋਵੇ ਇਕੱਠੇ ਹੋ ਕੇ ਆਪਾਂ ਚੱਲੀਏ ਬਾਕੀ ਚੀਜ਼ਾਂ ਪਾਰਟੀ ਤੱਕ ਚੱਲੇ ਬਹੁਤ ਬਹੁਤ ਸਾਰੇ ਹਲਕੇ ਦਾ ਮੈਂ ਮਸ਼ਹੂਰ ਹਾਂ ਤੁਸੀਂ ਸਵੇਰ ਦੇ 10 ਵਜੇ ਦੇ ਇੱਥੇ ਬੈਠੇ ਹੋ ਪ੍ਰਧਾਨ ਜੀ ਨੇ ਵੀ ਆਪਣੀ ਗੱਲ ਤੁਹਾਡੇ ਸਾਹਮਣੇ ਰੱਖਣੀ ਹੈ ਅਸੀਂ ਤੇ ਬਹੁਤ ਵਾਰ ਇੱਕ ਦੂਜੇ ਨੂੰ ਪਹਿਲੇ ਵੀ ਮਿਲਦੇ ਆਏ ਹਾਂ ਹੁਣ ਵੀ ਮਿਲਦੇ ਰਵਾਂਗੇ ਅਕਾਲੀ ਦਲ ਦੇ ਇੱਕ ਦੇ ਦੋ ਤੇ ਦੋ ਦੇ ਤਿੰਨ ਤਿੰਨ ਦੇ ਚਾਰ ਕੋ ਅਕਾਲੀ ਸੱਤਕਾਲੀ ਦਲ ਤੇ ਆਨੇ ਤਰਨਤਾਰ ਦੀ ਇਲੈਕਸ਼ਨ ਚ ਪੰਜ ਅਕਾਲੀ ਦਲਾਂ ਨੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਰੰਦਾਵਾ ਸਾਹਿਬ ਪੰਜ ਤੇ ਚਾਰਾਂ ਨੇ ਅਦੇ ਤਰਨੇ ਇੱਕ ਅਕਾਲੀ ਦਲ ਨਵੇਂ ਸਿਆਚੋ ਤੇ ਮੈਂ ਤੇ ਸਭੀ ਨੂੰ ਮੁਬਾਰਕ ਦੇਣਾ ਚਾਹਨਾ ਮੈਂ ਸਮਝਣਾ ਇਹ ਤੇ ਅਕਲਮੰਦੀ ਬੜਾ ਇਹ ਜਿਹੜਾ ਅਖੀਰਲਾ ਜਹਾਜ਼ ਸਵਾਰੀਆਂ ਨੂੰ ਲੈ ਕੇ ਉੱਡਣ ਲੱਗਾ ਸੀ ਇਹ ਅਖੀਰਲੀ ਸਵਾਰੀ ਜਿਹੋ ਜਹਾਜ਼ ਚੜਨ ਨੂੰ ਇਬਾ ਚਕੇ ਨਿਕਲ ਗਿਆ ਨਹੀਂ ਤੇ ਜੋ ਤੁਹਾਡੀ ਬਾਕੀ ਸਵਾਰੀਆਂ ਨਾ ਪਹਿਲੇ ਕਿਤੇ ਹੋਰ ਸਿਆ ਇਹੀ ਹੋਣਾ ਬਾਕੀ ਨਾ ਕੁਝ ਨਹੀਂ ਉਹਨਾਂ ਵਿਚਾਰਿਆਂ ਨੇ ਪੀ ਲਪੜ ਹਰਪ੍ਰੀਤ ਸਿੰਘ ਉਹਨਾਂ ਨੂੰ ਚੀਫ ਜਸਟਿਸ ਬਣਾਇਆ ਸੀ ਕਚਹਿਰੀ ਦਾ ਕਿ ਤੁਸੀਂ ਫੈਸਲਾ ਕਰੋ ਫੈਸਲਾ ਇਹ ਕਰ ਦਿੱਤਾ ਕਿ ਮੈਂ ਹੀ ਪ੍ਰਧਾਨ ਬਣਾਂਗਾ ਜਿਹਨੂੰ ਉਹਨਾਂ ਨੇ ਪੰਥ ਚੋਂ ਛੇਕਿਆ ਉਸੇ ਪਾਰਟੀ ਦੂਜੀ ਪਾਰਟੀ ਦਾ ਆ ਪ੍ਰਧਾਨ ਬਣ ਕੇ ਤੋ ਜੋਰ ਅੰਦਾਵਾ ਸਾਹਨੇ ਕੱਲ ਕਹੀ ਹੈ ਬਿਲਕੁਲ ਸੱਚੀ ਭਾਜਪੀ ਪਰ ਜ਼ੋਰ ਕੋਸ਼ਿਸ਼ ਕਰੇਗੀ ਮੇਰੇ ਵੀਰੋ ਵੋਟਾਂ ਦੀ ਚੋਰੀ ਤੋਂ ਤੇ ਹਿਰਿਆ ਫੇਰੀ ਤੋਂ ਇਲਾਵਾ ਇਹਨਾਂ ਕੋਲ ਸਿੱਧੇ ਤੌਰ ਕਿਉਂਕਿ ਭਾਜਪੀ ਜੜੀ ਕੱਟ ਗਿਣਤੀਆਂ ਦੇ ਖਿਲਾਫ ਪਿਛਲੇ ਕਈ ਇਲੈਕਸ਼ਨਾਂ ਤੋਂ ਤੁਸੀਂ ਲਗਾਤਾਰ ਵੇਖਿਆ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਹੀ ਫੈਸਲਾ ਪੰਜਾਬ ਦਾ ਦਿੱਤਾ ਬੀਜੇਪੀ ਨੇ ਸਾਰਨ ਪਹਿਲੇ ਤੁਹਾਨੂੰ ਪਤਾ ਪੰਜਾਬੀਆਂ ਦੀ ਪਛਾਣ ਸੀ ਜੈ ਜਵਾਨ ਤੇ ਜੈ ਕਿਸਾਨ ਪਹਿਲੇ ਤੇ ਆਰਪੀ ਦੀ ਭਰਤੀ ਮਿਲਟਰੀ ਦੀ ਤੁਹਾਨੂੰ ਪਤਾ ਆਪਣੇ ਸਾਰੇ ਪਿੰਡਾਂ ਚ ਰਾਜਾ ਜੀ ਇਹ ਸਾਰਾ ਏਰੀਆ ਹਸ਼ਾਲਪੁਰ ਗੁਰਦਾਸਪੁਰ ਤੋਂ ਹੈ ਜਿੱਥੇ ਮੈਕਸਿਮਮ ਭਰਤੀ ਇੰਡੀਅਨ ਆਰਮੀ ਦੇ ਵਿੱਚ 에ਅਰ ਫੋਰਸ ਤੇ ਨੀਵੀਂ ਚ ਹੁੰਦੀ ਸਾਡੇ ਨੌਜਵਾਨ ਮਜਬੂਰ ਕਰਦੇ ਤੇ ਬਾਹਰਲੇ ਦੇਸ਼ਾਂ ਜਾਣ ਵਾਸਤੇ ਉਦੋਂ ਮੈਂ ਮੁਬਾਰਕ ਦੇਣਾ ਚ ਆਇਆ ਹਾਂ ਐਸ ਤੁਹਾਡੇ ਮੁਕੇਰੀਆਂ ਚ ਮੈਨੂੰ ਅੱਜ ਨੌਜਵਾਨ ਲੱਭੇ ਨਹੀਂ ਸਾਡੇ ਤੇ ਮੁੱਕ ਹੀ ਗਏ ਨੇ ਜਾਂ ਨਿਆਣੇ ਰਹਿ ਗਏ ਜਾਂ ਬਜ਼ੁਰਗ ਰਹਿ ਗਏ ਨੌਜਵਾਨ ਤੇ ਪੜਨਾ ਚ ਆਈ ਕੋਈ ਸਾਨੂੰ ਇਹੋ ਜੀ ਸਰਕਾਰ ਲੈ ਕੇ ਆਣੀ ਪੈਗੀ ਮੇਰੇ ਵੀਰੋ ਜਿਹੜੇ ਸਭ ਤੋਂ ਪਹਿਲਾਂ ਪੰਜਾਬੀਆਂ ਦੀ ਜ਼ਿੰਦਗੀ ਸੁਰੱਖਿਤ ਕਰੇ ਪਹਿਲੀ ਗੱਲ ਫੰਡਮੈਂਟਲ ਰਾਈਟ ਜ਼ਿੰਦਗੀ ਤੇ ਮਾਲ ਤੁਹਾਡਾ ਸੁਰੱਖਿਤ ਕਰੇ ਰੋਜ਼ ਕੱਲੇ ਕਹਿੰਦੇ ਸਵੇਈ ਦਾ ਸਾਡਾ ਨੌਜਵਾਨ ਬੱਚਾ ਮੁਹਾਲੀ ਦਾ ਰਹਿਣ ਵਾਲਾ ਉਹ ਮੇਰੇ ਕੋ ਆਇਆ ਕਿ ਸਰ ਅਸੀਂ ਕੋ ਬਹੁਤੇ ਵੱਡੇ ਕਿਸਾਨ ਤੇ ਨਹੀਂ ਸਾਡੀ ਇੱਕੋ ਗਲਤੀ ਹੈ ਕਿ ਮੇਰਾ ਪਿੰਡ ਸਾਡਾ ਪਿੰਡ ਜਿਹੜਾ ਉਹ ਮੋਹਾਲੀ ਸ਼ਹਿਰ ਦੇ ਵਿੱਚ ਹੁਣ ਪੈ ਗਿਆ ਕੋ 12 ਕਿੱਲੇ ਸਾਡੇ ਕੋ ਪੈਲੀ ਹੈ ਪੈਲੀ ਮਹਿੰਗੀ ਹੈ ਕੋ ਗੁਵਿੰਦਗੜ ਦਾ ਗੈਂਗਸਟਰ ਉਹਦੇ ਨਾਮ ਦੀ ਫਰੋਤੀ ਦਾ ਟੈਲੀਫੋਨ ਆਇਆ ਕਿ 2 ਕਰੋੜ ਰੁਪਇਆ ਰੱਖਦਾ ਨਹੀਂ ਤੇ ਤੈਨੂੰ ਮਾਰ ਦੇ ਆ ਹੁਣੇ ਪਾੜਾ ਸਾਹਿਬ ਨੇ ਵੀ ਜ਼ਿਕਰ ਕੀਤਾ ਰੰਡਾਵਾ ਸਾਹਿਬ ਦੇ ਏਰੀਆ ਚ ਜਿੱਥੋਂ 2-3 ਦਿਨ ਪਹਿਲੇ ਹੀ ਇਕ ਆੜਤੀ ਸੀ ਉਹ ਵਿਚਾਰੇ ਨੂੰ ਗੋਲੀਆਂ ਦੇ ਸ਼ਿਕਾਰ ਕਰ ਦਿੱਤੇ ਤੁਸੀਂ ਬਹੁਤ ਚੰਗੀ ਤਰ੍ਹਾਂ ਵੇਖੋ ਇਹ ਸਾਰਾ ਏਰੀਆ ਵੜਿੰਗ ਸਾਹਿਬ ਇਹਨਾਂ ਨੇ ਕਾਲੇ ਹਨੇਰੀਆਂ ਬੋਲੀਆਂ ਹਨੇਰੀਆਂ ਰਾਤਾ 15 ਸਾਲ ਪੰਜਾਬ ਚ ਵੇਖੀਆਂ ਉਦੋਂ ਵੀ ਲਾਤੇ ਸੀ ਨਾ ਤੇ ਧਰਮ ਦਾ ਇਸਤੇਮਾਲ ਕਰਦੇ ਸੀ ਪਰ ਕੋਈ ਬੰਦਾ ਪਿੰਡਾਂ ਦੇ ਸ਼ਹਿਰਾਂ ਚ ਰਹਿ ਨਹੀਂ ਸੀ ਦਿੱਤਾ ਜਿਹਨ ਕੋ ਫਰੋਤੀਆਂ ਨਹੀਂ ਸੀ ਮੰਗੀਆਂ ਪੰਜਾਬ ਦੇ ਵਿੱਚ ਸ਼ਾਂਤੀ ਵੀ ਕਾਂਗਰਸ ਨੇ ਬਹਾਲ ਕੀਤੀ ਗਿੱਧੇ ਦੇ ਭੰਗੜੇ